ਗੁਰੂ ਨਾਨਕ ਦੇਵ ਮਹਾਰਾਜ ਜੀ ਚੱਲਦੇ ਪਏ ਨੇ, ਮਰਦਾਨਾ ਤੇ ਭਾਈ ਬਾਲਾ ਸਤਿਗੁਰ ਦੇ ਨਾਲ ਨੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਸਾਡੇ ਪਿੱਛੇ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਜਪਦਿਆਂ, ਸਤਨਾਮ ਦਾ ਸਿਮਰਨ ਕਰਦਿਆਂ ਕਰਦਿਆਂ ਪਿੱਛੇ ਸਾਡੇ ਤੁਰੇ ਆਓ, ਤੁਹਾਨੂੰ ਪਾਣੀ ਡੁਬੋ ਨਹੀਂ ਸਕਦਾ ਹੈ। ਪਰ ਜਦੋਂ ਥੋੜ੍ਹਾ ਜਿਹਾ ਅੱਗੇ ਗਏ, ਮਰਦਾਨਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਖ ਦੇ ਵਿੱਚੋਂ ਧੁਨ ਸੁਣਦਾ ਤੇ ਸਤਿਗੁਰੂ ਜੀ ਸੋਹੰਗ ਦਾ ਜਾਪ ਕਰਦੇ ਪਏ ਸਨ। ਤੇ ਸਾਧ ਸੰਗਤ ਜੀ, ਜਦੋਂ ਮਰਦਾਨੇ ਨੇ ਸੁਣਿਆ ਸਤਿਗੁਰੂ ਜੀ ਹੋਰ ਜਾਪ ਕਰਦੇ ਪਏ ਨੇ, ਸਾਨੂੰ ਵਾਹਿਗੁਰੂ ਦਾ ਨਾਮ ਜਪਾਉਣ ਵਾਸਤੇ ਕਹਿ ਰਹੇ ਨੇ। ਮਰਦਾਨਾ ਜਿਹੜਾ ਹੈ, ਇਹਨੇ ਵਾਹਿਗੁਰੂ ਦਾ ਨਾਮ ਛੱਡ ਕੇ ਸੋਹੰਗ ਦਾ ਨਾਮ ਜਪਣ ਲੱਗ ਗਿਆ। ਥੋੜ੍ਹੀ ਕੁ ਦੇਰ ਬਾਅਦ ਦੇਖਿਆ ਮਰਦਾਨਾ ਪਾਣੀ ਵਿੱਚ ਡੁੱਬਣ ਲੱਗ ਗਿਆ। ਜਦੋਂ ਪਾਣੀ ਦੇ ਵਿੱਚ ਗੋਤੇ ਖਾਣ ਲੱਗਾ ਨਾ ਮਰਦਾਨਾ, ਭਾਈ ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਮਰਦਾਨਾ ਤੇ ਡੁੱਬਣ ਲੱਗਾ ਏ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਮਰਦਾਨਿਆ, ਤੈਨੂੰ ਕਿਹਾ ਸੀ ਵਾਹਿਗੁਰੂ ਦਾ ਨਾਮ ਨਹੀਂ ਛੱਡਣਾ ਹੈ, ਵਾਹਿਗੁਰੂ ਦਾ ਨਾਮ ਜਪ। ਤੇ ਜਦੋਂ ਵਾਹਿਗੁਰੂ ਦਾ ਨਾਮ ਜਪਿਆ, ਮਰਦਾਨਾ ਫਿਰ ਉੱਤੇ ਪਾਣੀ ਤੇ ਤੁਰਨ ਲੱਗ ਗਿਆ। ਕਹਿਣ ਲੱਗਾ, ਸਤਿਗੁਰੂ ਜੀ, ਮੈਨੂੰ ਸਮਝ ਨਹੀਂ ਆਈ, ਤੁਸੀਂ ਆਪ ਸੋਹੰਗ ਦਾ ਜਾਪ ਜਪਦੇ ਪਏ ਓ, ਸਾਨੂੰ ਵਾਹਿਗੁਰੂ ਦਾ ਨਾਮ ਜਪਾਉਂਦੇ ਪਏ ਓ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਮਰਦਾਨਿਆ, ਜੋ ਅਸੀਂ ਕਹਿ ਦਿੱਤਾ ਸਾਡੇ ਹੁਕਮ ਨੂੰ ਮੰਨੋ। ਸਤਿਗੁਰੂ ਜੀ ਦੀ ਬਾਣੀ ਦਾ ਬਚਨ ਆਉਂਦਾ ਹੈ, ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਆ, ਸਾਨੂੰ ਸਮਝਾਉਂਦੇ ਆ। ਸਤਿਗੁਰੂ ਜੀ ਕਹਿੰਦੇ, ਜੋ ਗੁਰ ਕਹੈ ਸਾ ਕਾਰ ਕਮਾਵੈ, ਗੁਰ ਕੀ ਕਰਨੀ ਕਾਹੇ ਧਾਵੈ। ਗੁਰੂ ਨੇ ਜੋ ਕੀਤਾ ਹੈ, ਗੁਰੂ ਪਰਮੇਸ਼ਰ ਦਾ ਰੂਪ ਹੈ, ਗੁਰੂ ਕਰ ਸਕਦਾ ਹੈ। ਗੁਰ ਕਰਤਾ ਗੁਰ ਕਰਨੈ ਜੋਗ। ਸਤਿਗੁਰੂ ਜੀ ਕਹਿੰਦੇ, ਭਾਈ ਉਹ ਪਰਮਾਤਮਾ ਦਾ ਰੂਪ ਨੇ ਗੁਰੂ ਜੀ, ਤੇ ਗੁਰੂ ਜੋ ਚਾਹਵੇ ਕਰ ਸਕਦਾ ਹੈ। ਇਸ ਕਰਕੇ ਗੁਰੂ ਦੀ ਬਰਾਬਰੀ ਨਹੀਂ ਕਰਨੀ ਕਦੇ। ਜੋ ਗੁਰੂ ਨੇ ਸਾਨੂੰ ਹੁਕਮ ਦੇ ਦਿੱਤਾ ਹੈ ਨਾ, ਉਸ ਹੁਕਮ ਨੂੰ ਪਾਲਣਾ ਸਿੱਖ ਦਾ ਕੰਮ ਹੈ। ਅਸੀਂ ਗੁਰੂ ਦੇ ਹੁਕਮ ਦੇ ਵਿੱਚ ਬੱਝੇ ਹੋਏ ਹਾਂ ਤੇ ਸਤਿਗੁਰੂ ਜੀ ਸਾਨੂੰ ਰੋਜ਼ ਹੁਕਮ ਬਖਸ਼ਿਸ਼ ਕਰਦੇ ਨੇ। ਜਿਵੇਂ ਅੱਜ ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਸਤਿਗੁਰੂ ਜੀ ਨੇ ਹੁਕਮ ਬਖਸ਼ਿਸ਼ ਕੀਤਾ ਨਾ, ਸਤਿਗੁਰੂ ਜੀ ਕਹਿੰਦੇ, ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਕਿਹੜੇ ਧਨ ਦੀ ਗੱਲ ਕੀਤੀ ਹੈ ਸਤਿਗੁਰੂ ਜੀ ਨੇ? ਮਾਇਕ ਧਨ ਦੀ ਗੱਲ ਨਹੀਂ ਕੀਤੀ ਇੱਥੇ। ਸਤਿਗੁਰੂ ਜੀ ਕਹਿੰਦੇ, ਜਿਹੜਾ ਨਾਮ ਦਾ ਧਨ ਹੈ ਨਾ, ਜਿਹੜਾ ਆਪਾਂ ਇੱਥੇ ਬਹਿ ਕੇ ਇਕੱਤਰ ਕੀਤਾ ਹੈ ਸੰਗਤ ਦੇ ਵਿੱਚ, ਭਾਵੇਂ ਤੁਸੀਂ 10 ਮਿੰਟ ਕੋਈ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹੋ, ਤੁਹਾਡਾ ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਜਿਹੜਾ ਗੁਰੂ ਦੇ ਲੇਖੇ ਦੇ ਵਿੱਚ ਹੈ। ਜਿਹੜਾ ਸਮਾਂ ਗੁਰੂ ਦੀ ਹਜ਼ੂਰੀ ਵਿੱਚ ਬਤੀਤ ਹੋ ਗਿਆ, ਉਹ ਸਮੇਂ ਦਾ ਕੋਈ ਮੁੱਲ ਨਹੀਂ ਦੇ ਸਕਦਾ ਹੈ। ਇਸ ਕਰਕੇ ਜਿਹੜਾ ਗੁਰੂ ਦੇ ਚਰਨਾਂ ਦੇ, ਗੁਰੂ ਦੇ ਘਰ ਦੇ ਵੱਲ ਚੱਲਿਆ ਹੋਇਆ ਕਦਮ ਜਿਹੜਾ ਤੁਹਾਡਾ ਚਰਨ ਹੈ, ਸਤਿਗੁਰੂ ਜੀ ਕਹਿੰਦੇ ਉਹ ਪ੍ਰਵਾਨ ਹੈ। ਗੁਰੂ ਦੇ ਘਰ ਦੇ ਵਿੱਚ ਗੁਰੂ ਤੇ ਸ਼ਰਧਾ ਰੱਖ ਕੇ ਸੇਵਾਵਾਂ ਕਰੀਏ, ਗੁਰੂ ਕਿਰਪਾ ਕਰੇ ਪਰਿਵਾਰ।